ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਇੱਥੇ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ। ਵੀਡੀਓ ਅੱਜ ਸ਼ੁਰੂ ਕਰਨ ਲੱਗੇ ਹਾਂ ਸਵੇਰੇ ਸਵੇਰੇ, ਤੜਕੇ ਤੜਕੇ ਦਾ ਟਾਈਮ ਸੀਗਾ, 4 ਵੱਜ ਚੁੱਕੇ ਸੀਗੇ ਤੇ ਬਾਬਾ ਜੀ ਗੁਰਦੁਆਰਾ ਸਾਹਿਬ ਬੋਲ ਰਹੇ ਸੀਗੇ, ਪਾਠ ਹੋ ਰਿਹਾ ਸੀਗਾ ਤੇ ਆਪਾਂ ਉੱਠ ਖੜ੍ਹੇ ਸੀਗੇ। ਤੇ ਦੇਖੋ ਬਾਹਰ ਕਿੰਨਾ ਹਨੇਰਾ ਹੈ। ਆਪਣਾ ਡੇਲੀ ਦਾ ਟਾਈਮ ਇਹੀ ਆ, ਸਵੇਰੇ ਆਪਾਂ 4 ਵਜੇ ਉੱਠ ਖੜ੍ਹਦੇ ਹਾਂ। ਹੁਣ ਤਾਂ ਮਤਲਬ ਦਿਨ ਛੋਟੇ ਹੋ ਗਏ ਤੇ ਰਾਤਾਂ ਵੱਡੀਆਂ ਹੋ ਗਈਆਂ, ਤਾਂ ਹਨੇਰਾ ਕੁਛ ਜ਼ਿਆਦਾ ਲੱਗਦਾ 4 ਵਜੇ। ਗਰਮੀਆਂ ਦੇ ਵਿੱਚ ਤਾਂ ਇਸ ਟਾਈਮ ਘੱਟ ਹਨੇਰਾ ਹੁੰਦਾ ਸੀਗਾ ਤੇ ਹੁਣ ਤਾਂ ਬਹੁਤ ਜ਼ਿਆਦਾ ਹਨੇਰਾ ਹੁੰਦਾ 4 ਵਜੇ। ਦੇਖੋ ਇੱਧਰ ਇਹ ਜਿਹੜੀਆਂ ਸਹਿਜਪ੍ਰੀਤ ਨੇ ਟੈਂਡੀਆਂ ਲਾਈਆਂ ਸੀਗੀਆਂ ਉਹ ਨੇ, ਤੇ ਮੈਂ ਕਿਹਾ ਚਲੋ ਅੱਜ ਤੁਹਾਨੂੰ ਬਾਹਰਲਾ ਮੌਸਮ ਦਿਖਾ ਲਈਏ ਕਿਸ ਤਰ੍ਹਾਂ ਦਾ। ਤੇ ਘੁੱਪ ਹਨੇਰਾ ਹੋਇਆ ਪਿਆ ਸਾਰੇ ਪਾਸੇ। ਤੇ ਉਸ ਤੋਂ ਬਾਅਦ ਫਿਰ ਮੈਂ ਆਪਦਾ ਨਹਾ ਧੋ ਕੇ, ਫਰੈਸ਼ ਹੋ ਕੇ ਆਪਦਾ ਫਿਰ ਲੱਗ ਜਾਂਦੀ ਹੁੰਦੀ ਹਾਂ ਪਾਠ ਕਰਨ। ਪਾਠ ਇੱਦਾਂ ਹੈ, ਆਪਾਂ ਸਵੇਰੇ ਸਾਝਰੇ ਸਾਝਰੇ ਕਰ ਲਈਏ ਤਾਂ ਠੀਕ ਰਹਿੰਦਾ, ਮਤਲਬ ਉਸ ਟਾਈਮ ਸਾਰੇ ਪਾਸੇ ਸ਼ਾਂਤੀ ਹੁੰਦੀ ਆ, ਹੈ ਨਾ, ਕੋਈ ਵੀ ਸ਼ੋਰ ਸ਼ਰਾਬਾ ਨਹੀਂ ਹੁੰਦਾ ਤੇ ਸਾਰੇ ਬੱਚੇ ਵੀ ਮਤਲਬ ਸੁੱਤੇ ਪਏ ਹੁੰਦੇ ਆ ਤੇ ਆਲੇ ਦੁਆਲੇ ਵੀ ਕੋਈ ਆਵਾਜ਼ ਨਹੀਂ ਹੁੰਦੀ। ਸਿਰਫ ਬਾਬਾ ਜੀ ਗੁਰਦੁਆਰਾ ਸਾਹਿਬ ਬੋਲ ਰਹੇ ਹੁੰਦੇ ਆ, ਉਹਨਾਂ ਦੀ ਆਵਾਜ਼ ਆ ਰਹੀ ਹੁੰਦੀ ਆ ਤਾਂ ਜਾਂ ਚਿੜੀਆਂ, ਛੋਟੇ ਛੋਟੇ ਚਿੜੀਆਂ ਬੋਲ ਰਹੀਆਂ ਹੁੰਦੀਆਂ ਨੇ ਆਪਣੇ ਇੱਧਰ ਦਰੱਖਤਾਂ 'ਤੇ, ਤੇ ਹੋਰ ਕੋਈ ਚਹਿਲ ਪਹਿਲ ਨਹੀਂ ਹੁੰਦੀ ਹੈਗੀ। ਤਾਂ ਸਵੇਰੇ ਸਵੇਰੇ ਪਾਠ ਕਰਨ ਦੇ ਵਿੱਚ ਵੀ ਮਨ ਵੀ ਬਹੁਤ ਜ਼ਿਆਦਾ ਲੱਗਦਾ ਹੈ, ਹੈ ਨਾ, ਮਤਲਬ ਧਿਆਨ ਪਾਠ ਦੇ ਵਿੱਚ ਹੀ ਹੁੰਦਾ ਵੀ ਜੇ ਨਾ ਮੇਰਾ ਇੱਦਾਂ ਵੀ ਜੇ ਮੈਂ ਸਵੇਰੇ ਸਵੇਰੇ ਪਾਠ ਕਰ ਲਾਂ ਤਾਂ ਮੇਰੇ ਤੋਂ ਹੋ ਜਾਂਦਾ। ਜੇ ਬਾਈ ਚਾਂਸ ਕਈ ਵਾਰ ਨਹੀਂ ਹੁੰਦਾ ਹੈਗਾ, ਮੈਂ ਸੋਚੂੰ ਵੀ ਦਿਨ 'ਚ ਕਰ ਲੂੰ, ਪਰ ਮੇਰੇ ਤੋਂ ਦਿਨ 'ਚ ਕਦੇ ਵੀ ਪਾਠ ਨਹੀਂ ਹੁੰਦਾ ਹੈਗਾ। ਤੇ ਨਾ ਤਾਂ ਦਿਨ 'ਚ ਮਨ ਲੱਗਦਾ ਪਾਠ ਕਰਨ ਦੇ ਵਿੱਚ, ਨਾ ਹੀ ਬੈਠ ਹੁੰਦਾ, ਹੈ ਨਾ। ਬਈ ਇੱਦਾਂ ਰਹਿੰਦਾ ਵੀ ਹੋਰ ਕੰਮਾਂ ਦੇ ਵਿੱਚ ਤੁਰੇ ਫਿਰੇ ਜਾਂਦੇ ਹਾਂ, ਇਸ ਤਰ੍ਹਾਂ ਦਿਹਾੜੀ ਲੰਘ ਜਾਂਦੀ ਆ। ਪਰ ਸਵੇਰੇ ਸਵੇਰੇ ਜਿਹੜਾ ਮਤਲਬ ਸਾਝਰੇ ਉੱਠ ਕੇ ਪਾਠ ਕੀਤਾ ਜਾਵੇ, ਉਹਦੇ ਵਰਗੀ ਕੋਈ ਰੀਸ ਨਹੀਂ। ਨਿਤਨੇਮ ਸਵੇਰੇ ਵੈਸੇ ਸਾਝਰੇ ਉੱਠ ਕੇ ਹੀ ਕਰਨਾ ਚਾਹੀਦਾ, ਹੈ ਨਾ। ਦਿਨ ਦੇ ਵਿੱਚ ਤਾਂ ਚਾਰ ਚੁਫੇਰੇ ਸ਼ੋਰ ਸ਼ਰਾਬਾ ਹੋਣ ਲੱਗ ਜਾਂਦਾ। ਤੇ ਇੱਥੇ ਆਪਾਂ ਲੱਗੇ ਹੋਏ ਸੀਗੇ ਪਾਠ ਕਰਨ। ਬੱਚਿਆਂ ਨੂੰ ਹਾਲੇ ਮੈਂ ਉਠਾਲਿਆ ਨਹੀਂ ਸੀਗਾ, ਉਹ ਆਪਣੇ ਆਪ ਹੀ ਉੱਠ ਖੜ੍ਹਦੇ ਹੁੰਦੇ ਨੇ। ਜਿਉਂ ਜਿਉਂ ਦਿਨ ਚੜ੍ਹਨਾ, ਉਹਨਾਂ ਨੇ ਆਪੇ ਉੱਠ ਖੜ੍ਹਨਾ। ਤੇ ਇਸ ਤੋਂ ਬਾਅਦ ਫਿਰ ਮੈਂ ਲੱਗ ਗਈ ਸੀਗੀ, ਚਾਹ ਬਣਾਈ, ਚਾਹ ਬਣਾ ਕੇ ਰੱਖ ਗਈ। ਮੈਨੂੰ ਇੱਦਾਂ ਸੀਗਾ ਵੀ ਬੱਚਿਆਂ ਨੇ ਉੱਠ ਖੜ੍ਹਨਾ, ਵੀ ਉੱਠ ਕੇ ਚਾਹ ਮੰਗਦੇ ਨੇ, ਤੇ ਉਹਨਾਂ ਨੂੰ ਆਪਾਂ ਚਾਹ ਬਣਾ ਕੇ ਰੱਖਤੀ ਤੇ ਆਪਣੀ ਪੀ ਲਈ ਸੀਗੀ। ਤੇ ਪਹਿਲਾਂ ਸਵੇਰੇ ਪਾਣੀ ਪੀਂਦੇ ਹੁੰਦੇ ਹਾਂ ਤੇ ਉਸ ਤੋਂ ਬਾਅਦ ਇਹ ਚਾਹ ਪੀਂਦੇ ਹੁੰਦੇ ਹਾਂ, ਹੈ ਨਾ। ਤੇ ਮੇਰੀ ਇਹ ਰੂਟੀਨ ਆ ਸਵੇਰ ਦੀ। ਤੇ ਜਿਹੜਾ ਦਹੀਂ ਜੰਮਿਆ ਪਿਆ ਹੁੰਦਾ ਤੇ ਉਹਨੂੰ ਆਪਾਂ ਲਾ ਦਿੰਦੇ ਹੁੰਦੇ ਹਾਂ ਫਰਿੱਜ ਦੇ ਵਿੱਚ। ਤੇ ਹੁਣ ਜਾਵਾਂਗੇ ਧਾਰਾਂ ਚੋਣ। ਤੇ ਹਾਲੇ ਵੀ ਦੇਖ ਲਓ ਬਾਹਰ ਇਹੋ ਜਿਹਾ ਹੀ ਹੈ, ਹਾਲੇ ਮਤਲਬ ਪੂਰਾ ਚਾਨਣਾ ਨਹੀਂ ਹੋਇਆ ਹੈਗਾ। ਇੱਥੇ 5:45 ਦਾ ਟਾਈਮ ਹੋ ਗਿਆ ਸੀਗਾ, ਹਾਲੇ ਵੀ ਹਨੇਰਾ ਪਿਆ ਸੀਗਾ।
ਮਤਲਬ ਸੂਰਜ ਦੀ ਮਾੜੀ ਮਾੜੀ ਲਾਲੀ ਆ ਰਹੀ ਸੀਗੀ ਤੇ ਸੂਰਜ ਹਲੇ ਨਹੀਂ ਤਾਂ ਗਰਮੀਆਂ ਦੇ ਵਿੱਚ ਇਸ ਟਾਈਮ ਨੂੰ ਨਿਕਲੋ, 5:30 ਪੂਰਾ ਚਾਨਣਾ ਹੋ ਜਾਂਦਾ ਸੀ, ਹੈ ਨਾ। ਤੇ ਦੇਖ ਲਓ ਹੁਣ 5:45 ਹੋਏ ਹੋਏ ਨੇ ਤੇ ਹਲੇ ਵੀ ਸੂਰਜ ਕਿਤੇ ਨਹੀਂ ਦਿਖਦਾ, ਸਿਰਫ ਲਾਲੀ ਦਿਖ ਰਹੀ ਹੈ ਸੂਰਜ ਦੀ। ਤੇ ਤਾਰੇ ਵੀ ਨਿਕਲੇ ਹੋਏ ਨੇ ਹਲੇ, ਉਹ ਵੀ ਨਹੀਂ ਅਲੋਪ ਹੋਏ ਹੈਗੇ ਤਾਰੇ, ਤੇ ਉਹ ਵੀ ਹਲੇ ਚਮਕ ਰਹੇ ਨੇ। ਤੇ ਆਪਾਂ ਬਸ ਹੁਣ ਚੱਲਦੇ ਹਾਂ ਜੀ ਧਾਰਾਂ ਚੋਣ। ਧਾਰਾਂ ਹੁਣ ਮੈਂ ਲੇਟ ਹੀ ਚੋਂਦੀ ਹੁੰਦੀ ਹਾਂ। ਜਦੋਂ ਦੁੱਧ ਪਾਉਂਦੀ ਤੀ ਉਦੋਂ ਤਾਂ 5 ਵਜੇ ਲੱਗ ਜਾਂਦੇ ਸੀ ਚੋਣ, ਪਰ ਹੁਣ ਆਪਾਂ ਲੇਟ ਲੱਗਦੇ ਹਾਂ ਕਿਉਂਕਿ ਜੀ ਦੁੱਧ ਆਪਾਂ ਘਰੇ ਰੱਖਣਾ ਹੁੰਦਾ ਹੈ ਤੇ ਦੋਝੀ ਨੂੰ ਨਹੀਂ ਪਾਉਂਦੇ ਹੈਗੇ। ਹੁਣ ਤਾਂ ਆਪਾਂ ਨੂੰ ਡੇਢ ਮਹੀਨਾ ਹੋ ਗਿਆ ਹਟਿਆਂ ਨੂੰ, ਦੁੱਧ ਘਰੇ ਹੀ ਹੁੰਦਾ। ਤੇ ਜਦੋਂ ਮਤਲਬ ਗੈਸ ਸੂ ਪਊਗੀ, ਫਿਰ ਆਪਾਂ ਪਾਇਆ ਕਰਾਂਗੇ, ਫਿਰ ਸਵੇਰੇ ਸਾਝਰੇ ਧਾਰਾਂ ਚੋਣੀਆਂ ਪੈਂਦੀਆਂ ਨੇ। ਹੁਣ ਤਾਂ ਚਲੋ ਐਂ ਹੁੰਦਾ ਵੀ ਜਿਹੜੇ ਚੁੱਕ ਤੇ ਲੈ ਕੇ ਜਾਂਦੇ ਨੇ, ਥੋੜ੍ਹਾ ਦਿਨ ਚੜ੍ਹੇ ਹੀ ਆਉਂਦੇ ਨੇ, ਵੀ ਚਲੋ ਉਦੋਂ ਤੱਕ ਆਪਾਂ ਨੇ ਚੋ ਲੈਣੀਆਂ ਨੇ ਧਾਰਾਂ। ਤੇ ਇੱਥੇ ਸਭ ਤੋਂ ਪਹਿਲਾਂ ਲੱਗੂੰਗੀ ਮੈਂ ਗੋਹਾ ਇਕੱਠਾ ਕਰਨ, ਗੋਹਾ ਇਕੱਠਾ ਕਰਕੇ ਰੱਖ ਦਾਂਗੇ। ਬਾਕੀ ਜੀ ਇਹ ਵੀਡੀਓ ਆਪਣੇ ਕੋਲ ਨਾ ਦੁਸਹਿਰੇ ਤੋਂ ਪਹਿਲਾਂ ਦੀ ਬਣੀ ਪਈ ਆ, ਬਸ ਪਾਉਣ ਦਾ ਟਾਈਮ ਹੀ ਨਹੀਂ ਲੱਗਿਆ ਹੈਗਾ। ਫਿਰ ਮੈਂ ਸੋਚਿਆ, ਮੈਂ ਕਿਹਾ ਚਲੋ ਅੱਜ ਪਾ ਦਿੰਦੇ ਹਾਂ। ਤੁਹਾਨੂੰ ਦਿਖ ਰਿਹਾ ਹੋਊਗਾ, ਉਹ ਆਪਣਾ ਹਾਲੇ ਬਰੋਟਾ ਲੱਗਿਆ ਹੋਇਆ ਹੈ ਕੰਧ ਦੇ ਉੱਤੇ। ਇਹ ਦੁਸਹਿਰੇ ਤੋਂ ਪਹਿਲਾਂ ਵੀਡੀਓ ਬਣਾਈ ਸੀ, ਫਿਰ ਦੁਸਹਿਰਾ ਆ ਗਿਆ ਵਿੱਚ, ਫਿਰ ਉਹ ਵੀਡੀਓ ਪਾਉਣ ਲੱਗ ਗਈ ਤੇ ਇਹ ਆਪਣੇ ਕੋਲ ਇੱਦਾਂ ਹੀ ਪਈ ਰਹੀ। ਤੇ ਮੈਂ ਕਿਹਾ ਚਲੋ ਅੱਜ ਪਾ ਦਿੰਦੇ ਹਾਂ ਥੋੜ੍ਹੀਆਂ ਜਿਹੀਆਂ ਕਲਿੱਪਾਂ, ਤੁਹਾਨੂੰ ਦਿਖਾ ਦਿੰਦੇ ਹਾਂ ਵੀ ਸਵੇਰੇ ਉਹ ਹਨੇਰੇ ਹਨੇਰੇ ਉੱਠ ਕੇ ਆਪਾਂ ਕਿਹੜੇ ਕਿਹੜੇ ਕੰਮ ਕਰ ਲੈਂਦੇ ਹਾਂ, ਹੈ ਨਾ, ਵੀ ਕਿੰਨੇ ਕੁ ਵਜੇ ਆਪਾਂ ਡੇਲੀ ਉੱਠਦੇ ਹਾਂ, ਤੁਹਾਡੇ ਨਾਲ ਸ਼ੇਅਰ ਕਰ ਦਈਏ, ਹੈ ਨਾ। ਤੇ ਬਸ ਜੀ ਸਾਝਰੇ ਤੋਂ ਉੱਠ ਕੇ ਬਸ ਚਲੋ ਚਾਲ, ਚਲੋ ਚਾਲ ਚੱਲੀ ਜਾਂਦਾ ਮਗਰ ਦੀ ਮਗਰ ਕੰਮ। ਤੇ ਬਸ ਇੱਦਾਂ ਹੁੰਦਾ ਵੀ ਇਹ ਕੰਮ ਜਿੰਨੇ ਕੁ ਹੋ ਜਾਣ ਠੀਕ ਨੇ, ਹੈ ਨਾ। ਵੀ ਬੱਚਿਆਂ ਨੂੰ ਵੀ ਤਿਆਰ ਕਰਨਾ ਹੁੰਦਾ, ਫਿਰ ਬੱਚਿਆਂ 'ਤੇ ਘੱਟੋ ਘੱਟ 2 ਘੰਟੇ ਪੂਰੇ ਲੱਗ ਜਾਂਦੇ ਨੇ ਉਹਨਾਂ ਨੂੰ ਤਿਆਰ ਕਰਨ ਨੂੰ। ਜਿੰਨਾ ਚਿਰ ਉਹ ਮਤਲਬ ਤਿਆਰ ਹੋ ਕੇ ਸਕੂਲ ਨਹੀਂ ਜਾਂਦੇ ਹੈਗੇ, ਉਦੋਂ ਤੱਕ ਆਪਣਾ ਹੋਰ ਕੰਮ ਨਹੀਂ ਉਹ ਹੁੰਦਾ ਹੈਗਾ, ਹੈ ਨਾ। ਤੇ ਬਸ ਜੀ ਇੱਥੇ ਹੁਣ ਆਪਾਂ ਗੋਹਾ ਇਕੱਠਾ ਕਰਨ ਤੋਂ ਬਾਅਦ ਲਾ ਦਾਂਗੇ ਝਾੜੂ। ਝਾੜੂ ਲਾਉਣ ਨਾਲ ਇੱਦਾਂ ਵੀ ਸੁੱਕ ਜੂਗਾ ਤੇ ਫਿਰ ਨਾਲੇ ਪੈਰਾਂ ਨਾਲ ਗੋਹਾ ਅੰਦਰ ਨਹੀਂ ਜਾਊਗਾ। ਆਪਾਂ ਨੇ ਪੱਠੇ ਪਾਉਣੇ ਸੀਗੇ, ਪੱਠੇ ਪਾ ਕੇ ਫਿਰ ਧਾਰਾਂ ਚੋਵਾਂਗੇ। ਫਿਰ ਮੈਂ ਕਿਹਾ ਵੀ ਪਹਿਲਾਂ ਆਪਾਂ ਝਾੜੂ ਲਾ ਦਈਏ ਵੀ ਸਾਫ਼ ਜਿਹਾ ਹੋ ਜਾਊਗਾ। ਤੇ ਵੈਸੇ ਹੁਣ ਤਾਂ ਇੰਨੇ ਕੁ ਪਸ਼ੂ ਨੇ ਆਪਣੇ ਕੋਲ, ਛੇਤੀ ਕੰਮ ਨਿਬੜ ਜਾਂਦਾ, ਇੰਨਾ ਕੰਮ ਤਾਂ ਹੁੰਦਾ ਨਹੀਂ ਗਾ। ਫਿਰ ਵੀ ਹੈ ਨਾ ਟਾਈਮ ਤਾਂ ਲੱਗ ਹੀ ਜਾਂਦਾ ਕੰਮ ਕਰਨ ਨੂੰ, ਹੈ ਨਾ। ਤੇ ਇੱਦਾਂ ਹੁੰਦਾ ਵੀ ਚਲੋ ਥੋੜ੍ਹੇ ਜਿਹੇ ਰੀਝਾਂ ਜਿਹੀ ਨਾਲ ਕੰਮ ਕਰ ਲਈਏ, ਹੈ ਨਾ, ਸਫਾਈ ਦਾ, ਫਿਰ ਵਧੀਆ ਲੱਗਦਾ ਹੈ। ਤੇ ਦੋ ਵਾਰ ਝਾੜੂ ਲੱਗ ਜਾਂਦਾ ਸਵੇਰ ਹੁੰਦੇ ਤੱਕ। ਇੱਕ ਜਦੋਂ ਪਾਣੀ ਪਿਲਾਵਾਂਗੇ ਉਦੋਂ ਲਾ ਦਾਂਗੇ, ਫਿਰ ਇਹਨਾਂ ਨੇ ਪੱਠੇ ਖਾ ਕੇ ਬੈਠਣਾ ਹੁੰਦਾ ਹੈ। ਤੇ ਇੱਕ ਸਵੇਰੇ ਧਾਰਾਂ ਚੋਣ ਤੋਂ ਪਹਿਲਾਂ ਲਾ ਦਿੰਦੇ ਹੁੰਦੇ ਆਪਾਂ ਝਾੜੂ ਇਹਨਾਂ ਥੱਲੇ, ਦੋ ਵਾਰ ਝਾੜੂ ਲੱਗ ਜਾਂਦਾ। ਤੇ ਫਿਰ ਸ਼ਾਮ ਨੂੰ ਵੀ ਦੋ ਵਾਰ ਲੱਗ ਜਾਂਦਾ। ਤੇ ਚਲੋ ਜੀ, ਵਧੀਆ ਰਹਿੰਦਾ ਵੀ ਪਸ਼ੂ ਸਾਫ਼ ਜਗ੍ਹਾ ਬੈਠਾ ਸੋਹਣਾ ਲੱਗਦਾ ਹੈ ਨਾ। ਅਤੇ ਜੇ ਗੋਹੇ ਦੇ ਵਿੱਚ ਪਸ਼ੂ ਖੜ੍ਹੇ ਹੋਣ, ਫਿਰ ਚੰਗੇ ਜਿਹੇ ਨਹੀਂ ਲੱਗਦੇ ਹੈਗੇ। ਅਤੇ ਇੱਥੇ ਲੱਗ ਗਏ ਸੀ ਆਪਾਂ ਧਾਰਾਂ ਚੋਣ। ਅਤੇ ਲਓ ਜੀ, ਇੱਥੇ ਚੜ੍ਹ ਚੁੱਕਿਆ ਦਿਨ ਅਤੇ ਆਪਣਾ ਪਸ਼ੂਆਂ ਥੱਲੋਂ ਵੀ ਸਾਫ਼ ਹੋ ਗਿਆ। ਗੋਹਾ ਇਕੱਠਾ ਕਰਕੇ ਰੱਖਿਆ ਹੋਇਆ, ਜਦੋਂ ਉੱਠਣਗੇ ਬੱਚੇ ਉਦੋਂ ਚੁਕਾਉਣਗੇ ਅਤੇ ਫਿਰ ਆਪਾਂ ਚੱਕ ਕੇ ਬਾਹਰ ਸਿੱਟ ਦਾਂਗੇ। ਬਸ ਇੱਥੇ ਥੋੜ੍ਹਾ ਜਿਹਾ ਨਾ ਮੱਛਰ ਲੜ ਰਿਹਾ ਸੀਗਾ ਪਸ਼ੂਆਂ ਦੇ ਇਸ ਟਾਈਮ। ਪਤਾ ਨਹੀਂ ਕਾਹਤੇ ਜਿਉਂ ਜਿਉਂ ਦਿਨ ਚੜ੍ਹਦਾ ਮੱਛਰ ਆ ਜਾਂਦਾ ਹੈ ਨਾ, ਪਤਾ ਨਹੀਂ ਖੇਤਾਂ 'ਚ ਰਹਿੰਦਿਆਂ ਕਰਕੇ। ਜਿਹੜੀ ਧੂਣੀ ਆ ਨਾ, ਉਹਦੇ ਉੱਤੇ ਆਪਾਂ ਪਾ ਦਾਂਗੇ, ਥੋੜ੍ਹੀ ਜਿਹੀ ਤੂੜੀ ਪਾ ਦਾਂਗੇ ਤਾਂ ਜੋ ਮਘ ਜੂਗੀ ਹੈ ਨਾ, ਧੂੰਆਂ ਜਿਹਾ ਹੋਈ ਜਾਊਗਾ ਅਤੇ ਫਿਰ ਟਿਕ ਕੇ ਖੜ੍ਹ ਕੇ ਕੱਖ ਖਾ ਲੈਣਗੀਆਂ। ਅਤੇ ਇੱਥੇ ਦੇਖੋ, ਆਹ ਜਿਹੜੀਆਂ ਇੱਟਾਂ ਆਪਣੀਆਂ ਉਖੜੀਆਂ ਹੋਈਆਂ ਨੇ ਨਾ, ਇਹ ਸਾਡੀ ਮੱਝ ਆ ਨਾ, ਜਦੋਂ ਤੁਰਦੀ ਆ, ਫੁੱਲਦੀ ਆ, ਪਤਾ ਨਹੀਂ ਕਿਵੇਂ ਇਹਨੂੰ ਤੁਰਨਾ ਨਹੀਂ ਆਉਂਦਾ ਹੈਗਾ, ਪੈਰ ਧਰਦੀ ਆ ਤੇ ਇੱਟਾਂ ਉਖੜ ਜਾਂਦੀਆਂ ਨੇ।
ਸਵੀਟੀ, ਸਵੀਟੀ। ਤੇ ਆ ਪਏ ਨੇ ਇਹਦੇ ਬੱਚੇ। ਇਹਦਾ ਨਾਂ ਨਹੀਂ ਹਾਲੇ ਰੱਖਿਆ ਹੈਗਾ ਕੋਈ ਵੀ।
ਗੱਬਰ, ਤਿੰਨ ਗੱਬਰ।
ਚੌਥਾ ਕਿੱਥੇ ਆ?
ਉਹਦੇ ਪਿੱਛੇ ਥੱਲੇ ਦੱਬਿਆ ਆ।
ਉਹ ਚੱਕ ਦੇ ਜਿਹੜੀ।
ਓਏ ਸਵੀਟੀ, ਉੱਠ, ਥੱਲੇ ਤੇਰਾ ਕਤੂਰਾ। ਸਵੀਟੀ।
ਜਿਹੜੀ ਕੁੱਤੀ ਆ, ਉਹ ਥੋੜ੍ਹੀ ਮਾੜੀ ਆ। ਆਹ ਤਕੜੇ ਨੇ ਗੱਬਰ, ਜੱਸੂ ਤਾਂ ਗੱਬਰ ਕਹਿੰਦਾ ਇਹਨਾਂ ਨੂੰ। ਚੱਕੀ ਗੱਬਰਾਂ ਨੂੰ ਗੱਬਰ।
ਹਾਂ।
ਸੁੱਤੇ ਪਏ ਨੇ ਮੌਜਾਂ ਨਾਲ।
ਇਹ ਰੱਜ
ਇੱਕ ਚੱਕ ਲੈ।
ਸਵੀਟੀ।
ਗੱਬਰ, ਥ੍ਰੀ ਗੱਬਰ ਨੇ ਇਹ, ਤਿੰਨ ਗੱਬਰ।
ਤਿੰਨ ਗੱਬਰ ਨੇ।
ਇੱਕ ਗੱਬਰੀ।
ਇੱਕ ਗੱਬਰੀ ਹੈ।
ਇਹਦੀ ਪਿਛਲੀ ਗੱਬਰੀ ਚੱਕਾ ਗੱਬਰੀ।
ਉਹ ਦਿਖਾਈ, ਚੱਕੀ ਜਿਹੜੀ ਮਾੜਕੂ ਜੀ ਹੈ। ਏ ਥੱਲੇ ਗਿਰ ਜਾਣਗੇ, ਗਿਰ ਜਾਣਗੇ।
ਗਿਰ ਜਾਣਾ ਉਹਨਾਂ ਨੇ।
ਗਿਰ ਜਾਣਾ, ਸੁੱਤੇ ਪਏ ਨੇ। ਅੱਖਾਂ ਤਾਂ ਹੌਲੀ ਹੌਲੀ ਖੁੱਲਣਗੀਆਂ ਇਹਨਾਂ ਦੀਆਂ ਨਾ।
ਫੜਾਉਣ ਦੇ ਤਾਂ।
ਉਹ ਫੜਦੀ ਆ, ਫੜ ਲੈ, ਫੜ ਲੈ, ਛੱਡ ਦੇ, ਛੱਡ ਦੇ।
ਛੱਡ ਦੇ, ਥੱਲੇ ਰੱਖ ਦੇ।
ਰੱਖ ਦੇ, ਰੱਖ ਦੇ, ਡਰਦੀ ਆ। ਜੱਸੂ, ਚੱਕ ਲੈ ਤੂੰ ਉਹਨੂੰ।
ਲੈ, ਲੈ ਜਾ, ਲੈ, ਲੈ ਜਾ।
ਮੈਂ ਨਾ ਇੱਧਰ ਪੱਕੇ 'ਚ ਤਾਰਦੀ ਤੀ, ਫੇਰ ਇੱਥੇ ਆ ਕੇ ਦੱਬਣ ਲੱਗ ਗਈ।
ਆ ਗੱਬਰੀ।
ਥੱਲੇ ਕਰ, ਥੱਲੇ।
ਆ ਸਾਡੀ ਗੱਬਰੀ।
ਗੱਬਰੀ। ਇਹ ਵਿਚਾਰੀ ਮਾੜਕੂ ਹੈ ਜੀ ਆ। ਇਹ ਬਾਹਲੀ ਮਾੜਕੀ ਜੀ ਰਹਿ ਗਈ ਹੈ ਨਾ, ਛੋਟੀ ਜੀ ਰਹਿ ਗਈ। ਇਹ ਦੁੱਧ ਪਤਾ ਨਹੀਂ ਘੱਟ ਪੀਂਦੇ ਆ, ਪੀ ਜਾਂਦੇ ਨੇ।
ਪੈ ਪੈ, ਦੁੱਧ ਪਿਲਾ ਦੇ ਬਾਬੇ ਤਾਰ।
ਚੱਕ ਲੈ।
ਉਹਨੂੰ ਪਿਲਾ ਦੋ ਦੁੱਧ ਦੂਈ ਛੋਟੀ ਜੀ ਨੂੰ।
ਮਗਰਲਾ ਥਣ ਪਿਲਾ ਇਹਨੂੰ।
ਉਹਨੂੰ ਫੜਾ ਦੇ ਉਹਦੇ ਮੂੰਹ 'ਚ।
ਯਾਰ ਹੱਥ ਕੱਢ।
ਕੁਛ ਨਹੀਂ ਕਹਿੰਦੇ ਇਹਨੂੰ, ਕਹੇ ਸਵੀਟੀ ਕਹਿ, ਫੇਰ ਨਹੀਂ।
ਸਵੀਟੀ।
ਉਹ ਦਿਖਾ, ਆਪੇ ਲੱਗ ਜਾਂਦੇ ਨੇ ਜਾ ਕੇ ਛੋਟੇ ਛੋਟੇ ਜਿਹੜੇ ਵੱਡੇ।
ਲੱਗ ਗਈ, ਲੱਗ ਗਈ, ਉਹ ਲੱਗ ਗਈ।
ਨਹੀਂ, ਉਹ ਤਾਂ ਫੜ ਨਹੀਂ ਹੁੰਦਾ, ਛੋਟੀ ਆ ਉਹ।
ਉਹ ਬਾਬੇ ਕਰ ਇਹਦੇ ਪਿੱਛੇ ਥਣਾਂ ਨੂੰ।
ਅਰੇ, ਮੈਂ ਫੜ ਲੈਣਾ, ਲੈ।
ਤੈਨੂੰ ਕੁਛ ਨਹੀਂ ਕਹਿੰਦੀ।
ਚੱਲ ਲਾ ਦੇ, ਲਾ ਦੇ। ਲੱਤ ਚੱਕ ਕੇ ਲਾ।
ਉਹ ਪਰੇ ਆ, ਮਗਰ ਬੈਠੀ ਆ।
ਉਹਨੂੰ ਨਾ, ਇਹਨੂੰ ਥੋੜ੍ਹੀ, ਉਹਨੂੰ ਲੱਤ ਚੱਕ ਕੇ ਲਾ ਛੋਟੀ ਜਿਹੀ।
ਜਿਹੜੀ ਛੋਟੀ ਜੀ ਆ।
ਇਹਨੂੰ ਸਾਰਿਆਂ ਨੂੰ ਛੱਡਦਾ।
ਫਿਰ ਇਹਨੇ ਉਹ ਪੀਣ ਨਹੀਂ ਦੇਣਾ ਉਹਨੇ।
ਇਹ ਤਾਂ ਪਹਿਲਾਂ ਹੀ ਰੱਜੇ ਹੋਏ ਨੇ।
ਪਰੇ ਨੂੰ ਹੋ ਤੂੰ, ਇੱਧਰ ਨੂੰ ਹੋ, ਲੱਤ ਪਰੇ ਕਰ, ਮੈਂ ਲਾਉਣਾ ਉਹਨੂੰ।
ਆ ਛੋਟੀ ਜੀ ਦੇ ਮੂੰਹ ਲਾ ਦੇ।
ਉਹਨੂੰ ਲਾ।
ਕਮਜ਼ੋਰ ਆ ਵਿਚਾਰੀ ਇਹ। ਇਹ ਸਾਰਿਆਂ ਨਾਲੋਂ ਪਹਿਲਾਂ ਆਈ ਸੀ, ਦੇਖ ਲੈ ਹਨਾ ਨਾਲੇ।
ਲੈ ਲਾ ਦੇ ਹੁਣ।
ਇਹ ਕਮਜ਼ੋਰ ਰਹਿ ਗਈ।
ਬੜੇ ਥਣ ਨੂੰ ਲਾ ਦੇ।
ਉਹ ਕਿੱਥੇ ਆ? ਹਾਂ, ਠੀਕ ਹੈ, ਲਾ ਦੇ ਬੜੇ ਸਾਨੂੰ, ਲਾ ਲਾ ਦੇ, ਲਾ ਦੇ। ਲੱਗ ਗਈ।
ਮੂੰਹ 'ਚ ਨਹੀਂ ਪੈਂਦਾ ਉਹਦੇ।
ਲਾ ਲਾ ਦੇ, ਲਾ ਦੇ।
ਛੋਟੀ ਵਾਲੀ ਹੈ।
ਕਰ ਦੇ ਬੰਦ ਇਹਨੂੰ।
ਹਾਂਜੀ, ਆਪਾਂ ਨੇ ਇਹ ਇੱਕ ਕਲਿੱਪ ਲਾਈ ਸੀਗੀ ਤੇ ਸਵੀਟੀ ਦੇ ਬੱਚਿਆਂ ਨੂੰ ਹਨਾ ਦੁੱਧ ਪਿਲਾ ਰਹੇ ਤੇ ਜਸਕਰਨ ਤੇ ਜਸਕਰਨ ਦੇ ਪਾਪਾ, ਕਿਉਂਕਿ ਜੋ ਛੋਟੀ ਜਿਹੀ ਕਤੂਰੀ ਆ ਜਿਹੜੀ, ਉਹ ਕਮਜ਼ੋਰ ਆ ਤੇ ਉਹ ਤੋਂ ਦੁੱਧ ਆਪਣੇ ਆਪ ਨਹੀਂ ਪੀ ਹੁੰਦਾ ਹੈਗਾ ਸੀ। ਉਹ ਕਮਜ਼ੋਰ ਆ ਵਿਚਾਰੀ, ਉਹ ਦੁੱਧ ਨਹੀਂ ਪੀਂਦੀ ਤੇ ਉਹਨੂੰ ਇਹ ਪਿਲਾ ਰਹੇ ਸੀਗੇ ਉਹ। ਤੇ ਬਾਹਰ ਮੌਸਮ ਦੇਖੋ ਹੁਣ 2-3 ਦਿਨ ਦਾ ਬਹੁਤ ਜ਼ਿਆਦਾ ਖਰਾਬ ਆ ਤੇ ਇਹੋ ਜਿਹਾ ਮੌਸਮ ਆਇਆ ਪਿਆ। ਜਿਹੜੀਆਂ ਆਪਾਂ ਨੇ ਪਾਥੀਆਂ ਪੱਥੀਆਂ ਸੀ, ਉਹ ਵੀ ਗਿੱਲੀਆਂ ਹੋਈਆਂ ਪਈਆਂ ਨੇ। ਬਾਕੀ ਜੀ ਇੱਧਰ ਆਪਣੇ ਪੱਠੇ ਵੀ ਹਲੇ ਬੀਜਣ ਵਾਲੇ ਪਏ ਨੇ, ਵਾਹ ਕੇ ਛੱਡਿਆ ਹੋਇਆ, ਇਹ ਵੀ ਬੀਜਾਂਗੇ ਅਸੀਂ। ਦੇਖਦੇ ਹਾਂ ਵੀ ਮੌਸਮ ਸਹੀ ਹੋ ਜਾਵੇ, ਫੇਰ ਬੀਜਦੇ ਹਾਂ। ਬਾਕੀ ਜੀ ਵੀਡੀਓ the and we ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਵੀਡੀਓ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ ਜੀ। ਮਿਲਦੇ ਹਾਂ ਕੱਲ੍ਹ ਨੂੰ, ਤਦ ਤੱਕ ਲਈ ਸਤਿ ਸ਼੍ਰੀ।